ਪੁਰਾਣੀ ਤੇ ਮਸ਼ਹੂਰ ਦੁਕਾਨ ਸ਼ਿਵ ਸ਼ਕਤੀ ਜੋਤਿਸ਼ ਕੇਂਦਰ, ਮਿਲੋ ਪੰਡਿਤ ਹਰੀਸ਼ ਕੁਮਾਰ ਜੋਤਸ਼ੀ ਨੂੰ, ਜੋ ਕਿ ਹਰ ਸਮੱਸਿਆ ਦਾ ਹੱਲ ਕਰਦੇ ਨੇ, ਜਿਵੇਂ ਕਿ ਟੇਵਾ, ਜਨਮ ਪੱਤਰੀ, ਹਸਤ ਤੇ ਮਸਤਕ ਰੇਖਾ, ਮੰਗਲੀਕ ਦੋਸ਼, ਕਾਲ ਸਰਪ ਦੋਸ਼, ਨੌਕਰੀ ਕਾਰੋਬਾਰ ਵਿੱਚ ਰੁਕਾਵਟ, ਵਿਦੇਸ਼ੀ ਯਾਤਰਾ, ਗ੍ਰਹਿ ਦੋਸ਼, ਵਿਆਹ ਵਿੱਚ ਰੁਕਾਵਟ, ਸੰਤਾਨ ਯੋਗ, ਵਿੱਦਿਆ ਪ੍ਰਾਪਤੀ, ਕੀਤਾ ਕਰਾਇਆ ਹੋਵੇ ਆਦਿ ਸਮੱਸਿਆ ਦਾ ਪਾਠ ਪੂਜਾ ਦੁਆਰਾ ਪੂਰਾ ਪੂਰਾ ਹੱਲ ਕੀਤਾ ਜਾਂਦਾ ਹੈ। ਇਹਨਾਂ ਨੂੰ ਮਿਲਣਾ ਹੋਵੇ ਤਾਂ ਅੰਮ੍ਰਿਤਸਰ ਰੋਡ, ਮੇਨ ਚੌਂਕ, ਬੀਕਾਨੇਰ ਦੀ ਬੈਕ ਸਾਈਡ, ਸੋਧੀ ਮਹੱਲਾ, ਵਾਰਡ ਨੰਬਰ 4। ਇਹਨਾਂ ਦਾ ਮੋਬਾਈਲ ਨੰਬਰ ਹੈਗਾ 9815386919, ਜੋ ਕਿ ਹਰ ਸਮੱਸਿਆ ਦਾ ਹੱਲ ਕਰਦੇ ਹਨ। ਪੰਡਿਤ ਹਰੀਸ਼ ਕੁਮਾਰ ਜੋਤਸ਼ੀ ਨੂੰ ਮਿਲੋ ਅਤੇ ਆਪਣੀ ਹਰ ਇੱਕ ਸਮੱਸਿਆ ਦਾ ਹੱਲ ਕਰਵਾਓ। ਇੱਕ ਵਾਰ ਤੋਂ ਫਿਰ ਐਡਰੈਸ ਰਿਪੀਟ ਕੀਤਾ ਜਾਂਦਾ ਹੈ: ਮੇਨ ਚੌਂਕ, ਅੰਮ੍ਰਿਤਸਰ ਵਾਲੀ ਸੜਕ, ਬੀਕਾਨੇਰ ਸਵੀਟ ਸ਼ਾਪ ਦੀ ਬੈਕ ਸਾਈਡ, ਸੋਧੀ ਮਹੱਲਾ, ਵਾਰਡ ਨੰਬਰ 4, ਪੁਰਾਣੀ ਤੇ ਮਸ਼ਹੂਰ ਦੁਕਾਨ ਸ਼ਿਵ ਸ਼ਕਤੀ ਜੋਤਿਸ਼ ਕੇਂਦਰ, ਮਿਲੋ ਪੰਡਿਤ ਸ਼ਿਵ।